Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਦਿਲਜੀਤ ਫਸੇ ਵਿਵਾਦਾਂ 'ਚ, ਕੀ Sardaar ਜੀ 3 ਹੋਵੇਗੀ ਬੈਨ? FWICE ਨੇ ਕਿਉਂ ਜਤਾਇਆ ਇਤਰਾਜ਼? CBFC ਦੇਵੇਗੀ ਇਸ ਫਿਲਮ ਨੂੰ ਸਰਟੀਫਿਕੇਟ? ਕੀ ਹੈ ਪੂਰੀ ਗੱਲ? ਪੰਜਾਬੀ ਸਿੰਗਰ Diljit Dosanjh ਵਿਵਾਦਾਂ 'ਚ ਘਿਰ ਚੁੱਕੇ ਨੇ। ਜੀ ਹਾਂ, ਆਏ ਦਿਨ ਹੀ ਸੁਰਖੀਆਂ ਬਟੋਰਨ ਵਾਲੇ Diljit Dosanjh ਨੂੰ ਇੱਕ ਨਵੀਂ ਮੁਸ਼ਕਿਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿਸ ਦਾ ਕਾਰਨ Federation of Western India Cine Employees। ਦਰਅਸਲ 27 ਜੂਨ ਨੂੰ ਦਿਲਜੀਤ ਦੀ ਨਵੀਂ ਪੰਜਾਬੀ ਫਿਲਮ Sardaar ਜੀ 3 ਰਿਲੀਜ਼ ਹੋਣ ਜਾ ਰਹੀ ਸੀ, ਪਰ ਹੁਣ ਇਹ ਫਿਲਮ ਰਿਲੀਜ਼ ਤੋਂ ਪਹਿਲਾਂ ਵਿਵਾਦਾਂ 'ਚ ਘਿਰ ਗਈ ਹੈ। ਦਰਅਸਲ ਇਸ ਵਿਵਾਦ ਦਾ ਕਾਰਨ ਅਪ੍ਰੈਲ 'ਚ ਹੋਏ ਪਹਿਲਗਾਮ ਹਮਲੇ ਕਾਰਨ ਹੋਇਆ ਸੀ, ਜਿਸ ਤੋਂ ਬਾਅਦ ਭਾਰਤ 'ਚ ਪਾਕਿਸਤਾਨੀ ਕਲਾਕਾਰਾਂ ਦੇ ਅਕਾਊਂਟ ਬੈਨ ਕਰ ਦਿੱਤੇ ਗਏ ਸੀ, ਜਿਸ 'ਤੇ ਹਾਨੀਆ ਭਾਰਤ ਬਾਰੇ ਬਹੁਤ ਬੁਰਾ ਭਲਾ ਬੋਲੀ ਸੀ, ਜਿਸ ਤੋਂ ਬਾਅਦ ਪਾਕਿਸਤਾਨੀ ਕਲਾਕਾਰਾਂ ਦੀ ਇੰਟਰਫੇਰੈਂਸ ਭਾਰਤ 'ਚ ਬੰਦ ਕਰਨ ਦੀ ਗੱਲ ਹੋਣ ਲੱਗੀ। ਹੁਣ ਜਦੋਂ ਇਸ ਫਿਲਮ ਦੀ ਰਿਲੀਜ਼ਿੰਗ ਡੇਟ ਨਜ਼ਦੀਕ ਆ ਰਹੀ ਹੈ ਤੇ ਇਸ 'ਤੇ Federation of Western India Cinema Employees ਨੇ ਇਸ ਫਿਲਮ 'ਤੇ ਇਤਰਾਜ਼ ਉਠਾਇਆ ਹੈ। ਇਸ ਫਿਲਮ ਨੂੰ Central Board of Film Certification ਨੇ ਫਿਲਮ ਨੂੰ ਸਰਟੀਫਿਕੇਟ ਦੇਣ ਤੋਂ ਇਨਕਾਰ ਕਰ ਦਿੱਤਾ, ਕਿਉਂਕਿ ਦਾਅਵਾ ਕੀਤਾ ਜਾ ਰਿਹਾ ਹੈ ਕਿ Sardaar ਜੀ 3 'ਚ ਪਾਕਿਸਤਾਨੀ ਕਲਾਕਾਰ ਹੋਣਗੇ, ਜਿਨ੍ਹਾਂ 'ਚ Hania Aamir, Nasir Chinyoti, Daniel Khawar ਅਤੇ Saleem Albela ਸ਼ਾਮਲ ਨੇ। ਦਰਅਸਲ ਦਿਲਜੀਤ ਨੇ ਥੋੜ੍ਹੇ ਦਿਨ ਪਹਿਲਾਂ ਇੱਕ Instagram 'ਤੇ ਪੋਸਟ ਪਾਈ ਸੀ। ਉਸ ਤਸਵੀਰ 'ਚ ਦਿਲਜੀਤ ਨੇ ਟੀ-ਸ਼ਰਟ ਪਾਈ ਹੋਈ ਸੀ, ਜਿਸ 'ਚ ਇੱਕ ਔਰਤ ਦਾ ਚਿਹਰਾ ਦਿਖਾਈ ਦੇ ਰਿਹਾ ਸੀ। ਕਈਆਂ ਲੋਕਾਂ ਨੇ ਕਮੈਂਟ ਕਰਨੇ ਸ਼ੁਰੂ ਕਰ ਦਿੱਤੇ ਕਿ ਇਹ Hania Aamir ਦੀ ਤਸਵੀਰ ਹੈ, ਪਰ ਬਾਅਦ 'ਚ ਦਿਲਜੀਤ ਨੇ ਟੀ-ਸ਼ਰਟ ਦੀ ਪੂਰੀ ਫੋਟੋ ਪੋਸਟ ਕਰਦੇ ਹੋਏ ਇਹ ਯਕੀਨ ਦਿਵਾਇਆ ਕਿ ਇਹ ਤਸਵੀਰ ਹਾਨੀਆ ਦੀ ਨਹੀਂ ਹੈ, ਬਲਕਿ ਮਲੇਸ਼ੀਅਨ ਐਕਟਰੈਸ ਮਿਸ਼ੇਲ ਯੋ ਦੀ ਹੈ। ਦਿਲਜੀਤ ਵੱਲੋਂ ਪ੍ਰੂਫ ਦੇਣ ਦੇ ਬਾਅਦ ਵੀ FWICE ਆਪਣਾ ਫੈਸਲਾ ਨਹੀਂ ਬਦਲ ਰਹੀ। ਜ਼ਿਕਰ ਖਾਸ ਹੈ ਕਿ ਪਹਿਲੀ ਵਾਰੀ ਨਹੀਂ ਹੈ ਜਦੋਂ FWICE ਨੇ ਦਿਲਜੀਤ ਦੀ ਫਿਲਮ ਤੇ ਰੋਕ ਲਾਈ ਹੋਵੇ। Sardaar ਜੀ 3 ਉਹ ਦੂਜੀ ਫਿਲਮ ਹੈ ਜਿਸ ਨੂੰ ਅਜਿਹੀ ਇਨਵੈਸਟੀਗੇਸ਼ਨ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਤੋਂ ਪਹਿਲਾਂ ਦਿਲਜੀਤ ਦੀ ਫਿਲਮ ਪੰਜਾਬ 95, ਜੋ ਐਕਟਿਵਿਸਟ ਜਸਵੰਤ ਸਿੰਘ ਖਾਲੜਾ ਤੇ ਲਾਈਫ ਤੇ ਬਣੀ ਸੀ, ਉਸ ਨੂੰ ਵੀ ਸਰਟੀਫਿਕੇਟ ਲੈਣ ਲਈ ਰੁਕਾਵਟਾਂ ਦਾ ਸਾਹਮਣਾ ਕਰਨਾ ਪਿਆ ਸੀ ਤੇ ਹੁਣ Sardaar ਜੀ 3 ਨੂੰ ਲੈ ਕੇ ਦਿਲਜੀਤ ਨੂੰ ਫਿਰ ਤੋਂ ਇਹੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪਰ ਇਸ ਸਭ ਦੇ ਬਾਵਜੂਦ ਦਿਲਜੀਤ ਨੇ Instagram ਦੇ ਜ਼ਰੀਏ Sardaar ਜੀ 3 ਦਾ ਟੀਜ਼ਰ ਜਲਦ ਰਿਲੀਜ਼ ਕਰ ਰਹੇ ਨੇ। ਬਾਕੀ ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਕਮੈਂਟ ਕਰਕੇ ਜ਼ਰੂਰ ਦੱਸੋ।